ਖੁਰਾਂ ਦੇ ਨਾਲ ਇੰਨੀ ਉੱਡੀ ਖੇ। ਇਹ ਲੋਕ ਖੇਹ ਉਡਾ ਰਹੇ ਨੇ ਜਿਹੜੇ ਡਮਰੂ ਵਜਾ ਰਹੇ ਨੇ। ਇਹ ਤੇ ਖੇਹ ਕਿਹਾ, ਉੱਥੇ ਧੂੜ ਕਿਹਾ ਸੀ। ਦੇਖੋ, ਪਹਿਲਾਂ ਧੂੜ ਕਿਹਾ ਤੇ ਖੇਹ ਕਿਹਾ। ਇਹ ਜਿਹੜੇ ਦੁਚਿੱਤੀ ਵਾਲੇ ਬੋਲਦੇ ਨੇ ਨਾ, ਜਿਵੇਂ ਸਾਡੇ ਸੰਤਾਂ ਪ੍ਰਚਾਰਕ ਬੋਲ, ਇਹ ਖੇਹ ਉਡਾਉਂਦੇ ਨੇ। ਇਹਨਾਂ ਨੇ ਖੇਹ ਉਡਾ ਕੇ ਇੰਨੀ ਖੇਹ ਉਡਾਤੀ ਕਿ Gurbani ਦੀ ਵਿਚਾਰਧਾਰਾ ਇੰਨੀ ਡੂੰਘੀ ਢੱਕਤੀ ਉੱਤੇ ਇੰਨੀ ਖੇਹ ਪੈ ਗਈ, ਉਹਦਾ ਪਤਾ ਹੀ ਨਹੀਂ ਕੀ ਹੈ। ਖੇਹ ਇੰਨੀ ਉੱਡ ਕੇ ਜੰਮ ਗਈ ਉੱਤੇ ਸ਼ੀਸ਼ੇ ਤੇ, ਪਤਾ ਹੀ ਨਹੀਂ ਵੀ ਸ਼ੀਸ਼ਾ ਕਿ ਲੋਹੇ ਦਾ ਫੱਟਾ ਤਖਤ ਕਿ ਲੱਕੜ ਦਾ, ਇਹੀ ਨਹੀਂ ਪਤਾ। ਜੇ ਪਾਰ ਕੋ ਦੇਖੇ ਤਾਂ ਪਤਾ ਲੱਗੇ। ਖੇਹ ਨਹੀਂ ਜੰਮ ਗਈ। Gurbani Gurmat ਦਾ ਹੀ ਨਹੀਂ ਪਤਾ Gurmat ਕੀ ਹੈ। ਇੰਨੀ ਖੇਹ ਉਡਾਤੀ, ਇੰਨਾ ਕੁਛ ਇਹਨਾਂ ਨੇ ਬਕਵਾਸ ਕਰਤਾ, ਉਲਟ ਫੁਲਟ ਬੋਲਤਾ, Gurbani ਤੋਂ ਉਲਟ ਇੰਨੀਆਂ ਸਾਖੀਆਂ ਲਿਖਤੀਆਂ, ਇੰਨਾ ਕੁਛ ਬੋਲਤਾ ਆਪਣੀ ਮਰਜ਼ੀ ਨਾਲ, ਜਿਹਦੀ Gurmat ਇੰਨੀ ਡੂੰਘੀ ਚਲੀ ਗਈ ਹੁਣ ਲੋਕੀ ਕੋਈ ਪਤਾ ਨਹੀਂ ਕੀ ਹੈ ਕਿਸੇ ਨੂੰ। ਉਹ ਤਾਂ ਕੱਲਾ ਸਭ ਕੁਝ ਛੱਡ ਕੇ ਕੱਲੀ Gurbani ਦੀ ਖੋਜ ਕਰਨਗੇ, ਫਿਰ ਸਮਝ ਆਊ। ਬਾਕੀ ਸਭ ਕੁਝ ਛੱਡ ਦੇਣ, ਬਾਕੀ ਸਭ ਕੁਝ ਛੱਡ ਦੇਣ। ਭਾਈ ਗੁਰਦਾਸ ਦੀਆਂ ਵਾਰਾਂ ਨੇ ਬੜੀ ਖੇਹ ਪਾਈ ਇਹਦੇ ਤੇ, ਉਹ ਤੇ ਵਿਸ਼ਵਾਸ ਕਰਦੇ ਸੀ, ਉਹ ਤੇ ਨਿਰੀ ਖੇਹ ਉਹਦੇ ਵਿੱਚ, ਉਹ 'ਚ ਹੈ ਕੀ? ਹੁਣ ਇਹਨਾਂ ਨੂੰ ਸਮਝ ਕੋਈ ਨਹੀਂ ਵਿਦਵਾਨਾਂ ਦੇ ਮਤਲਬ, ਕਿਉਂਕਿ ਵਿਦਵਾਨ ਬੁੱਧੀ ਥੋੜੀ ਵਾਲੇ ਹੁੰਦੇ ਨੇ। ਉਹ ਹੈ ਕਵਿਤਾ ਇੱਕ ਵਿਦਵਾਨ ਦੀ, ਉਹ ਇਹਨਾਂ ਦੇ ਸਮਝ ਆ ਜਾਂਦੀ ਹੈ, Gurbani ਸਮਝ ਨਹੀਂ ਆਉਂਦੀ। ਹਾਂਜੀ,
ਰਹਿਓ ਗੈਨ ਪੂਰੰ।
ਰਹਿਓ ਗੈਣ ਪੂਰਬ, ਸਾਰਾ ਆਕਾਸ਼ ਜਿਹੜਾ ਸੀ ਢਕਿਆ ਗਿਆ, ਹਨੇਰਾ ਹੋ ਗਿਆ। ਖੇਹ ਜਾ ਉੱਡਦੀ ਹੈ, ਹਨੇਰਾ ਕਰਦੀ ਹੈ, ਕੋਲ ਆਦਮੀ ਨਹੀਂ ਦੀਂਦਾ, ਬਸ ਇਹ ਖੇਹ ਉਡਾਤੀ।
ਦਲੇ ਸਿੰਧ ਬ੍ਰਿੰਦੰ ਭਏ ਪਬ ਚੂਰੰ।
ਦਲੇ ਸਿੱਧ ਬਿੱਦੰ
ਭਏ ਪਬ ਚੂਰੰ।
ਪਏ ਪੱਬ ਚੂਰਮ। ਜਿਹੜੇ ਸਿੱਧ ਸੀ ਨਾ, ਸਮਝਦਾਰ ਸੀ, ਉਹ ਖੇਹ ਦੇ ਵਿੱਚ ਵੀ ਉਹਨਾਂ ਨੇ ਤਲਾਬ ਲੈ ਲਿਆ। ਖੇਹ ਨਹੀਂ ਉਹਨਾਂ ਨੇ ਸੁਣੀ, ਜਿਹੜੀ ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ, ਉਹਨਾਂ ਨੇ ਤਾਂ ਚੰਡੀ ਦੀ ਉਹ ਗੱਲ ਸੁਣੀ ਹੈ।
ਭਏ ਪਬ ਚੂਰੰ।
ਉਹਨਾਂ ਦੇ ਤਾਂ ਅੰਦਰ ਜਿਹੜੇ ਪੱਬ ਸੀ ਨਾ, ਪਹਾੜ ਸੀ ਅਗਿਆਨਤਾ ਦੇ, ਉਹਨਾਂ ਨੇ ਤਾਂ ਆਪਣੇ ਜਿਹੜਾ ਉਹਨਾਂ ਦਾ ਹੰਕਾਰ ਸੀ, ਹੰਕਾਰ ਵਰਗੇ ਪਹਾੜ ਸੀ, ਉਹਨਾਂ ਨੇ ਤਾਂ ਆਪਣੇ ਚੂਰ ਲਏ, ਉਹਨਾਂ ਨੇ ਤਾਂ ਆਪਣੇ ਚੂਰਨ ਬਣਾ ਲਿਆ। ਉਤਲਾ ਜਿਹੜਾ ਚੂਰਨ ਆਇਆ, ਉਹਨਾਂ ਨੇ ਤਾਂ ਆਪਣੇ ਚੂਰਨ ਬਣਾ ਲਿਆ, ਪਹਾੜ ਨਹੀਂ ਰਹਿਣ ਦਿੱਤੇ। ਜਿਹੜੇ ਖੇਹ ਉਡਾਉਂਦੇ ਸੀ ਉਹ ਉਡਾਉਂਦੇ ਨੇ ਆਪਣੇ।
ਸੁਨੋ ਸ਼ੋਰ ਕਾਲੀ ਗਹੇ ਸ਼ਸਤਰ ਪਾਣੰ।
ਕਾਲੀ ਨੇ ਵੀ ਸ਼ੋਰ ਸੁਣਿਆ ਉਹਨਾਂ ਦਾ, ਜਿਹੜੇ ਦੂਏ ਨੇ, ਉਹਨੇ ਫਿਰ ਦੂਏ ਸ਼ਾਸਤਰ ਕੱਢੇ।
ਉਹਨਾਂ ਤੇ ਚਲਾਏ ਜਿਹੜੇ ਖੇਡ ਆਉਂਦੇ ਸੀ ਪਹਿਲਾਂ, ਯਾਨੀ ਸੁਣਨ ਵਾਲਿਆਂ ਵਾਸਤੇ ਜੇ ਆਪਾਂ ਬੋਲ ਰਹੇ ਹਾਂ, ਜਿਹੜੇ ਰੌਲਾ ਪਾਉਣ ਵਾਲੇ ਹੋਣ, ਫਿਰ ਰੌਲਾ ਪਾਉਣ ਵਾਲੇ ਵੱਲ ਧਿਆਨ ਚਲਾ ਗਿਆ। ਚਾਰ ਆਦਮੀ ਸੁਣਦੇ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ, ਬਾਹਰ ਰੌਲਾ ਪਾਉਣ ਲੱਗ ਜਾਣ ਆ ਕੇ। ਉਹਨਾਂ ਨੂੰ ਕਿਹਾ ਵੀ ਪਹਿਲਾਂ ਇਹਨਾਂ ਨੂੰ ਸੂਤ ਕਰ ਲਈਏ, ਤੁਸੀਂ ਚੁੱਪ ਕਰ ਰਹੋ ਹਾਲੇ, ਫਿਰ ਕਰਦੇ ਹਾਂ ਗਾਹਾਂ ਗੱਲ, ਪਹਿਲਾਂ ਇਹਨਾਂ ਨਾਲ ਨਿਪਟ ਲਈਏ ਜਿਹੜੇ ਰੌਲਾ ਪਾਉਂਦੇ ਨੇ। ਉਹਨਾਂ ਤੇ ਤੀਰ ਛੱਡਣਾ ਸ਼ੁਰੂ ਕਰਤੇ। ਹੂੰ
ਕਿਲੰਕਾਰ ਜੇਮੀ ਹਣੇ ਜੰਗ ਜਵਾਨੰ।
ਕਲੰਕਾਰ ਜੇਮੀ ਐਸੀ ਕਿਲਕ ਮਾਰੀ, ਐਸੇ ਉਹਨਾਂ ਨੂੰ ਦੋ ਚਾਰ ਗੱਲਾਂ ਕਹੀਆਂ। ਕੌਣ ਸੀ ਉਹਨਾਂ ਦੇ ਵਿੱਚ? ਇਹ ਤਾਂ ਕੌਣ ਸੀ ਕਾਹੇ ਕਾਹੇ ਕਰਨ ਵਾਲੇ? ਜਗ ਕੌਆ ਮੁਖ ਚੁੰਚ ਗਿਆਨ, ਚੁੰਚ ਗਿਆਨੀ ਸੀ ਇਹ ਤਾਂ ਉਹਨਾਂ ਦੇ। ਇਹ ਜਿਹੜੇ ਆ ਘੋੜਿਆਂ ਵਾਂਗੂ ਹਰਕਾਈਆਂ ਮਾਰਨ ਵਾਲੇ, ਆਹ ਗੱਲ ਕਰਤੀ, ਇਹ ਹਾਰ ਗਏ ਦੂਈ ਕਰਤੀ, ਉਧਰੋਂ ਹਾਰਦੇ ਦੇਖੇ ਤੀ ਕਰਤੀ, ਉਧਰੋਂ ਹਾਰਦੇ ਦੇਖੇ ਚੌਥੀ ਕਰਤੀ, ਇੱਕ ਤਾਂ ਖੜਨਾ ਹੀ ਨਹੀਂ ਉਹਨਾਂ ਨੇ ਘੋੜੇ ਨੂੰ। ਇਹ ਉਹ ਸੀ। ਹਾਥੀ ਫਿਰ ਵੀ ਪੈਰ ਕੱਢ ਕੇ ਖੜਦਾ ਹੁੰਦਾ, ਹਾਥੀ ਐਡੀ ਛੇਤੀ ਇੱਧਰ ਉੱਧਰ ਨਹੀਂ ਜਾ ਸਕਦਾ। ਉਹ ਉਹ ਚਲਾਕ ਚਲਾਕੀ ਵਾਲੀ ਗੱਲ ਨਹੀਂ ਜਾਣਦਾ ਹੁੰਦਾ, ਉਹ ਤਾਂ ਮੱਥਾ ਲਾ ਕੇ ਬਸ ਫਿਰ ਰੱਖਦਾ ਫਿਰ।
ਰਸਾਵਲ ਛੰਦ। ਗਜੇ ਵੀਰ ਗਾਜੀ ਤੁਰੇ ਤੁੰਜ ਤੁੰਦ ਤਾਜੀ।
ਗੱਜੈ ਵੀਰ ਗਾਜੀ, ਦੇਖੋ ਗਾਜੀ ਨੇ ਜਿਹੜੇ ਵੀਰ ਆਉਂਦਾ ਇਹਦੇ ਨਾਲ ਹਮੇਸ਼ਾ, ਇਹ ਗੱਜਦੇ ਨੇ, ਖੜ ਕੇ ਗੱਜਦੇ ਨੇ, ਭੱਜਦੇ ਨਹੀਂ, ਮਾਰੇ ਜਾਂਦੇ ਨੇ ਉੱਥੇ। ਜ਼ਿਆਦਾ ਮਾਰੇ ਹੋਏ ਹਾਥੀ ਦਿਖਾਏ ਨੇ ਇੱਥੇ। ਹਾਥੀ ਉਹ ਵੱਡੇ ਹੁੰਦੇ ਨੇ, ਹਾਥੀਆਂ ਦੇ ਵੱਡੇ ਸਵਾਰ ਹੁੰਦੇ ਨੇ, ਹਾਥੀਆਂ ਦੀ ਉਹ ਮੌਤ ਜ਼ਿਆਦਾ ਦੀ ਦਿਖਾਈ ਹੈ, ਘੋੜਿਆਂ ਦੀ ਥੋੜੀ ਦਿਖਾਈ ਹੈ। ਤੇ ਪੈਦਲਾਂ ਦੀ ਤਾਂ ਗੱਲ ਨਹੀਂ ਕੀਤੀ ਕਿਤੇ। ਪੈਦਲ ਤਾਂ ਅਕਲ ਤੋਂ ਪੈਦਲ ਹੁੰਦਾ ਨਾ, ਕੀ ਉਹਨਾਂ ਦਾ ਮਾਰਨਾ ਕੀ ਨਾ ਮਾਰਨਾ। ਉਹਦਾ ਜਿੱਧਰ ਜਿਹੜਾ ਧੜਾ ਬੜਾ ਹੁੰਦਾ ਉਧਰੇ ਹੋ ਜਾਂਦੇ ਨੇ। ਆਮ ਪਬਲਿਕ ਦਾ ਕੀ ਹੈ, ਜਿਹੜਾ ਜਿੱਤ ਜਾ। ਪੰਡਤ ਨੇ ਰਾਵਣ ਦੀ ਜਾਇ ਜਾ, ਪਹਿਲਾਂ ਤਾਂ ਰਾਵਣ ਤੇ ਪੰਡਤ ਔਖਾ ਸੀ ਹਿੰਦੁਸਤਾਨ ਦਾ, ਜੇ ਰਾਵਣ ਹਾਰਿਆ ਰਾਮਚੰਦਰ ਦੇ ਖਿਲਾਫ ਸੀ। ਜਦ ਹੁਣ ਭਾਈ ਰਾਮਚੰਦਰ ਦਾ ਰਾਜ ਹੋ ਗਿਆ, ਹੌਲੀ ਹੌਲੀ ਉਹਨਾਂ ਨੇ ਕਿਹਾ ਵੀ ਹੁਣ ਰੋਟੀ ਤਾਂ ਖਾਣੀ ਹੋਈ ਹੈ, ਚਲੋ ਛੱਡੋ ਪਰੇ, ਰਾਮਚੰਦਰ ਨਾਲ ਸਹਿਮਤ ਹੋ ਜਾਓ। ਹੁਣ ਉਹਦੇ ਗੀਤ ਗਾਉਣ ਲੱਗੇ ਜਦ ਦੇ। ਪਹਿਲਾਂ ਰਾਮ ਦੇ ਖਿਲਾਫ ਸੀ, ਕਹਿੰਦੇ ਬ੍ਰਹਮ ਹੱਤਿਆ ਕੀਤੀ ਇਹਨੇ, ਬ੍ਰਾਹਮਣ ਨੂੰ ਮਾਰਿਆ। ਜਦ ਦੇਖਿਆ ਵੀ ਇਹ ਕੰਮ ਔਖਾ ਮਹਿੰਗਾ ਪਊਗਾ, ਮੁੜ ਕੇ ਪੰਡਤ ਦਾ ਤਾਂ ਰਾਜ ਆਉਣਾ ਨਹੀਂ, ਫਿਰ ਇਹਦੇ ਨਾਲ ਸਹਿਮਤ ਹੋ ਗਏ, ਇਹਦੇ ਗੀਤ ਗਾਈ ਜਾਂਦੇ ਨੇ ਜਦ। ਇਹ ਤਾਂ ਲੋਕ ਇਹੋ ਜਿਹੇ ਹੁੰਦੇ ਨੇ, ਜਿਹੜਾ ਧੜਾ ਜਿੱਤਦਾ ਉਹਦੇ ਨਾਲ ਸਹਿਮਤ ਹੋ ਜਾਂਦੀ। ਪਬਲਿਕ ਦਾ ਕੀ ਹੁੰਦਾ, ਜਿਹੜੇ ਅੰਗਰੇਜ਼ਾਂ ਨਾਲ ਸਹਿਮਤ ਸੀ, ਦੂਆ ਰਾਜ ਆਇਆ ਇਹਦਾ ਸਹਿਮਤ ਹੋ ਗਏ। ਅਕਾਲੀਆਂ ਦਾ ਰਾਜ ਹੁੰਦਾ, ਅਕਾਲੀਆਂ ਨਾਲ ਸਹਿਮਤ ਹੋ ਜਾਂਦੇ ਨੇ, ਕਾਂਗਰਸ ਦਾ ਹੁੰਦਾ ਉਹਦੇ ਨਾਲ ਸਹਿਮਤ ਹੋ ਜਾਂਦੇ ਨੇ। ਉਹ ਤਾਂ ਆਪਣੇ ਜਿੱਥੋਂ ਫਾਇਦਾ ਹੁੰਦਾ ਉਧਰ ਹੋ ਜਾਂਦੇ ਨੇ। ਕੁਝ ਆਦਮੀ ਐਸੇ ਹੁੰਦੇ ਨੇ ਰਾਜ ਪਲਟੇ ਨਾਲ ਉਹ ਨਹੀਂ ਸਹਿਮਤ ਹੋ ਸਕਦੇ, ਉਹ ਗੱਡ ਕੇ ਹੀ ਰਹਿੰਦੇ ਨੇ, ਚਾਹੇ ਮਰਨ ਚਾਹੇ ਕੁਛ ਹੋਵੇ। ਉਹਨਾਂ ਦੇ ਕੇਸ ਵੀ ਬਣਦੇ ਨੇ, ਮੁਕੱਦਮੇ ਵੀ ਬਣਦੇ ਨੇ।
ਸਭ ਕੁਝ ਹੁੰਦਾ, ਉਹ ਝੱਲਦੇ ਨੇ। ਫਿਰ ਕਹਿੰਦੇ ਜਾਂ ਸਾਡਾ ਰਾਜ ਆਊ ਫਿਰ ਦੇਖੀ ਜਾਊ। ਉਹ ਹੋਰ ਤਰ੍ਹਾਂ ਦੇ ਨੇ, ਦੂਏ ਹੋਰ ਤਰ੍ਹਾਂ ਦੇ ਨੇ, ਇਹ ਫਰਕ ਹੁੰਦਾ। ਇੱਥੇ ਆਪਣੇ ਕੋਲ ਵੀ ਵਿੱਚ ਵੀ ਹੈਗੇ ਹੀ ਨੇ ਇਹ। ਇਹੋ ਜਿਹੀ ਉਹ ਗੱਲ ਕੀਤੀ ਹੋਈ ਹੈ ਇੱਥੇ।
ਰਸਾਵਲ ਛੰਦ। ਗੱਜੇ ਵੀਰ ਗਾਜੀ ਤੁਰੇ ਤੁੰਦ ਤਾਜੀ।
ਜਿਹੜੇ ਤਾਜੀ ਸੀ, ਕੁਝ ਘੋੜੇ ਵੀ ਬੜੀ ਰਫ਼ਤਾਰ ਨਾਲ ਤੁਰੇ ਗਿਆਨ ਵੱਲ ਨੂੰ। ਘੋੜਿਆਂ ਵਾਲੇ ਵੀ ਕੁਝ ਬੜੀ ਤੇਜ਼ ਰਫ਼ਤਾਰ ਨਾਲ ਤੁਰੇ, ਕਿਉਂ ਪਿੱਛੇ ਬਹੁਤ ਸੀ ਨਾ, ਘੋੜੇ ਵਾਲੇ ਪਿੱਛੇ ਸੀ ਨਾ, ਮਤਲਬ ਗਿਆਨ 'ਚ ਪਿੱਛੇ ਸੀ, ਉਹ ਮੂਹਰੇ ਸੀ। ਦੇਖੋ ਫੌਜ ਦੇ ਵਿੱਚ ਮੂਹਰੇ ਨੇ, ਗਿਆਨ 'ਚ ਪਿੱਛੇ ਨੇ। ਤੇਜ਼ ਰਫ਼ਤਾਰ ਨਾਲ ਤੁਰੇ, ਕਵਰ ਕਰ ਲਈਏ ਸਫ਼ਰ। ਤੁੰਦ ਕਹਿੰਦੇ ਨੇ ਬੜੀ ਤੇਜ਼ੀ ਨਾਲ, ਤੇਜ਼ੀ ਨਾਲ ਪਿਕਅਪ ਕਰਨ ਲੱਗੇ ਗੱਲ ਉਹ।
ਮੈਂ ਖਾਸ ਕਰਖੇ ਸਰੰਗ ਧਾਰ ਬਰਖੇ।
ਜਿਹੜੇ ਹੰਕਾਰੀ ਸੀ, ਮੈਂ ਕਹਾ ਹੰਕਾਰ ਦੇ ਪ੍ਰਤੀਕ ਚਾਹੁੰਦਾ, ਜਿਨ੍ਹਾਂ ਨੂੰ ਵੱਡੇ ਜ਼ਿਆਦਾ ਆਪਣੇ ਉਹਦਾ ਵਿਸ਼ਵਾਸ ਸੀ ਨਾ ਆਪਣੇ ਗਿਆਨ ਤੇ, ਵੱਡੇ ਲੀਡਰ ਸੀ, ਉਹਨਾਂ ਦੇ ਅੰਦਰ ਆਕਰਸ਼ਣ ਪੈਦਾ ਹੋਇਆ, ਖਿੱਚ ਪੈਦਾ ਹੋਈ,
ਮੈਂ ਖਾਸ ਕਰਖੇ
ਆਕਰਸ਼ਣ ਪੈਦਾ ਹੋਇਆ ਇਸ ਗਿਆਨ ਦਾ ਵੀ ਗੱਲ ਤਾਂ ਠੀਕ ਹੈ। ਜਦੋਂ ਜ਼ਿਆਦਾ ਆਦਮੀ ਅੱਜ ਗੱਲ ਕਰਦਾ ਨਾ ਆਦਮੀ, ਫਿਰ ਉਹਨੂੰ ਮੁੱਕਰਨਾ ਔਖਾ ਹੋ ਜਾਂਦਾ। ਜਦੋਂ ਵੀ ਕੋਈ ਵਿਦਵਾਨ ਹੋਵੇ, ਜ਼ਿਆਦਾ ਆਦਮੀਆਂ 'ਚ ਗੱਲ ਕਰੇ, ਪਰਾਂ 'ਚ ਗੱਲ ਕਰੇ, ਉੱਥੇ ਮੁੱਕਰਨਾ ਔਖਾ ਹੋ ਜਾਂਦਾ, ਇਕੱਲਾ ਮੁੱਕਰ ਜਾਂਦਾ, ਫਿਰ ਔਖਾ ਹੋ ਜਾਂਦਾ। ਦੂਏ ਕਹਿੰਦੇ ਨੇ ਵੀ ਇਹ ਕੀ ਕਰਦੇ, ਕਿੱਧਰ ਨੂੰ ਜਾਂਦੇ ਹੁਣ ਭੱਜ ਕੇ। ਉੱਥੇ ਮੰਨਣਾ ਹੀ ਪੈਂਦਾ ਉਹਨੂੰ ਕਿ ਪਬਲਿਕਲੀ ਗੱਲ ਹੋ ਰਹੀ ਹੈ, ਚੜ੍ਹ ਕੇ ਇਹ ਆਏ ਨੇ, ਉਹਨਾਂ ਦੇ ਉੱਤੇ ਅਸਰ ਹੋਇਆ। ਅਸਲ 'ਚ ਉਹ ਅੰਦਰੋਂ ਤਾਂ ਲੱਭਦੇ ਹੀ ਸੀ, ਉਹ ਵੀ ਵਿਰੋਧੀ ਨਹੀਂ ਸੀਗੇ। ਉਹ ਕਹਿੰਦੇ ਤੇ ਤੁਹਾਡੇ ਕੋਲ ਹੈ ਕਿਉਂ ਨਹੀਂ? ਅਸਲ ਤਾਂ ਇਸ ਗੱਲ ਦੇ ਵਿਰੋਧੀ ਸੀ, ਕਿਉਂ ਨਹੀਂ ਹੈ? ਜੇ ਜੇ ਹੈ ਸੱਚ ਤਾਂ ਦੱਸੋ ਕੀ ਹੈ, ਜੇ ਪਰਮੇਸ਼ਰ ਹੈ ਤਾਂ ਦੱਸੋ ਕੀ ਹੈ, ਫਿਰ ਉਹ ਦਿਖਾਓ। ਦਿਖਾਉਣ ਦੇ ਗੱਲ ਵਿਰੋਧੀ ਨਹੀਂ ਆਪਾਂ ਕਹਿ ਸਕਦੇ ਉਹਨਾਂ ਨੂੰ, ਵਿਰੋਧੀ ਨਹੀਂ ਕਹਿ ਸਕਦੇ। ਜਿਹੜੇ ਵੱਡੇ ਸੀ ਹੰਕਾਰੀ, ਉਹ ਵਿਰੋਧੀ ਨਹੀਂ ਕਹਿ ਸਕਦੇ ਉਹਨਾਂ ਨੂੰ। ਜੇ ਵਿਰੋਧੀ ਸੀ, ਉਹ ਝੂਠ ਦੇ ਵਿਰੋਧੀ ਸੀ ਉਹਨਾਂ ਦੇ। ਜਦ ਇਧਰੋਂ ਪਤਾ ਲੱਗਣ ਲੱਗਿਆ ਵੀ ਹੈ ਤਾਂ ਸਹੀ ਲਿਖੇ ਜੇ ਕੋਈ, ਉਧਰ ਲਿਖਣੇ ਵਾਲੇ ਬੈਠੇ ਨੇ ਵੀ ਆਓ ਦਿਖਾਓ ਸਾਨੂੰ, ਉਧਰ ਦਿਖਾਉਣ ਵਾਲਾ ਦਿਖਾ ਰਿਹਾ, ਤੇ ਫਿਰ ਤਾਂ ਉਹਦੇ ਵਿੱਚ ਖਿੱਚ ਤਾਂ ਪੈਦਾ ਹੋਣੀ ਹੈ ਨਾ। ਹਾਂ,
ਸਰੰਗ ਧਾਰ ਬਰਖੇ।
ਸਰੰਗ ਧਾਰ ਵਰਖੇ, ਤਤ ਗਿਆਨ ਦੀ ਧਾਰ ਵਰਸ ਰਹੀ ਹੈ। ਸਾਰ ਸਾਰ ਤੀਰ ਨੂੰ ਵੀ ਕਹਿੰਦੇ ਨੇ, ਸਾਰ ਗਿਆਨ ਨੂੰ ਵੀ ਕਹਿੰਦੇ ਨੇ। ਇੱਥੇ ਆ ਕੇ ਅਰਥ ਦੋਵੇਂ ਪਾਸੇ ਲੱਗ ਜਾਂਦੇ ਨੇ। ਸਾਰ ਤਾਂ ਗਿਆਨ ਵੀ ਹੈ, ਤਤ ਸਾਰ, ਤਤ ਸਾਰ ਗਿਆਨ ਦੀ ਧਾਰ ਵਰਸਦੀ ਹੈ, ਤਾਂ ਆਕਰਸ਼ਣ ਪੈਦਾ ਹੋਇਆ ਉਹਨਾਂ ਦੇ। ਉਹਦੇ ਨਾਲੇ ਘੋੜਿਆਂ ਵਾਲੇ ਲੱਗੇ ਨੇ ਛੇਤੀ ਵੀ ਛੇਤੀ ਚੱਲੀਏ, ਜਲਦੀ ਸਮਝੀਏ। ਉਹਦੇ ਨਾਲੇ ਹਾਥੀਆਂ ਵਾਲੇ ਟਿਕੇ ਹੋਏ ਨੇ। ਸਰੰਗ ਧਾਰ ਵਰਖੇ, ਹਾਥੀਆਂ ਵਾਲਿਆਂ ਦੇ ਵੀ ਜਿਹੜੇ ਲੀਡਰ ਨੇ ਗਾਹਾਂ, ਉਹਨਾਂ ਦੇ ਅੰਦਰ ਖਿੱਚ